ਵੀਰ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਇਹ ਜੋ Wheat Grass ਲੰਗਰ ਤੁਸੀਂ ਸਟਾਰਟ ਕੀਤਾ ਹੈ, ਇਹਦੇ ਬਾਰੇ ਚਾਨਣਾ ਪਾਓ, ਇਹ ਕੀ ਹੈ?
Wheat Grass ਦਾ ਲੰਗਰ ਜੋ ਕਣਕ ਦੇ ਯਾਨੀ ਕਿ ਬੀਜ ਤੋਂ ਤਿਆਰ ਹੁੰਦਾ ਹੈਗਾ, ਛੋਟੀ ਕੱਚੀ ਕਣਕ ਤੋਂ ਜੋ ਉਸ ਨੂੰ ਤਿਆਰ ਕਰਦੇ ਹੈਗੇ ਆ ਦਵਾਈ ਦੇ ਰੂਪ ਵਿੱਚ, ਅਸੀਂ ਉਸ ਨੂੰ ਹੀ Wheat Grass ਦਾ ਲੰਗਰ ਕਹਿੰਦੇ ਹੈਗੇ ਆ। ਜੋ ਜਿਸ ਤਰ੍ਹਾਂ ਕਿ ਲੋਕਾਂ ਨੂੰ ਭਿਆਨਕ ਰੋਗ ਹੋ ਚੁੱਕੇ ਹੈਗੇ ਆ, ਠੀਕ ਹੈ ਜੀ, ਉਹ ਵੱਡੇ ਵੱਡੇ ਹਸਪਤਾਲਾਂ ਵਿੱਚ ਜਾਂਦੇ ਹੈਗੇ ਆ, ਠੀਕ ਨਹੀਂ ਹੋ ਪਾਉਂਦੇ ਹੈਗੇ। ਇਹ ਇੱਕ ਕੁਦਰਤੀ ਇਲਾਜ ਹੈ ਜੋ ਤਕਰੀਬਨ ਅਠਾਰਾਂ ਸੌ ਸਾਲ ਪੁਰਾਣੇ ਗ੍ਰੰਥਾਂ ਦੇ ਵਿੱਚ ਦਰਜ ਹੈਗਾ।
ਵੀਰ ਜੀ, ਸ਼ੁਰੂਆਤ ਤੋਂ ਦੱਸੋਗੇ ਕਿਵੇਂ ਤੁਸੀਂ ਇਹਨੂੰ ਬੀਜਦੇ ਹੋ, ਕਿਵੇਂ ਇਹ ਅੱਗੇ ਵੱਧਦਾ ਵਾ, ਕਿਵੇਂ ਇਹ ਦਵਾਈ ਤੱਕ ਪਹੁੰਚਦਾ ਵਾ?
ਸਭ ਤੋਂ ਪਹਿਲਾਂ ਤਾਂ ਇਹਦੇ ਲਈ ਇੱਕ ਵਧੀਆ ਯਾਨੀ ਮਿੱਟੀ ਜ਼ਰੂਰਤ ਹੈਗੀ ਹੈ ਜੋ ਬਿਨਾਂ ਰੇਹ ਸਪਰੇਅ ਤੋਂ ਹੋਵੇ, ਉਹ ਅਸੀਂ ਪਿੰਡ ਦੀ ਨਹਿਰ ਦੇ ਲਾਗੋਂ ਲੈ ਕੇ ਆਉਂਦੇ ਹੈਗੇ ਹਾਂ। ਉਸ ਤੋਂ ਬਾਅਦ ਇੱਕ ਰੂੜੀ ਦੀ ਖਾਦ ਜਿਹੜੀ ਘਰਾਂ ਦੇ ਵਿੱਚ ਜਿਵੇਂ ਪਸ਼ੂਆਂ ਦਾ ਗੋਬਰ ਹੁੰਦਾ ਹੈਗਾ, ਉਹ ਸੁੱਕੀ ਹੋਈ ਸੁੱਕੀ ਹੋਈ ਲੈਣੀ ਹੈ ਤਾਂ ਜੋ ਮਿੱਟੀ ਅਤੇ ਰੇਤੇ ਦੇ ਵਿੱਚ ਭੂਰ ਕੇ ਮਿਲਾਈ ਜਾ ਸਕਦੀ ਹੋਵੇ। ਜਿਸ ਤਰ੍ਹਾਂ ਮਿਸਤਰੀ ਲੋਕ ਮਸਾਲਾ ਜਿਵੇਂ ਕਹਿ ਦਿੰਦੇ ਸੀਮੈਂਟ ਲਾਉਂਦੇ ਹੈਗੇ, ਉਸ ਤਰ੍ਹਾਂ ਛਾਨਣੇ ਦੇ ਨਾਲ ਛਾਣ ਲੈਣਾ ਹੈਗਾ। ਉਸ ਤੋਂ ਬਾਅਦ ਇੱਕ ਟਰੇ ਅਲੱਗ ਅਲੱਗ ਸਾਈਜ਼ ਦੀਆਂ ਹੋ ਸਕਦੀਆਂ, ਸਾਡੇ ਕੋਲੇ ਅਠਾਰਾਂ ਬਾਈ ਪੰਦਰਾਂ ਦੀਆਂ, ਤਕਰੀਬਨ ਦੋ ਇੰਚੀ ਮੋਟੀ ਤਹਿ ਅਸੀਂ ਮਿੱਟੀ ਵਿਛਾ ਲੈਂਦੇ ਹੈਗੇ ਹਾਂ, ਉਹ ਰਲੀ ਹੋਈ ਵੀ ਨਹਿਰ ਵਾਲੀ ਮਿੱਟੀ, ਰੇਤਾ ਅਤੇ ਰੂੜੀ ਦੀ ਖਾਦ। ਫਿਰ ਉਸ ਤੋਂ ਬਾਅਦ ਫੱਟੀ ਦੇ ਨਾਲ ਪੱਧਰਾ ਜਿਹਾ ਕਰਦੇ ਤਾਂ ਕਿ ਜੋ ਕਣਕ ਹੈ ਉਹ ਚੰਗੀ ਤਰ੍ਹਾਂ ਉੱਤੇ ਵਿਛ ਸਕੇ, ਦਾਣੇ 'ਤੇ ਦਾਣਾ ਨਾ ਚੜ੍ਹੇ ਔਰ ਬਰਾਬਰ ਰਹੇ ਤਾਂ ਜੋ ਉਸ ਦੀ ਪੈਦਾਵਾਰ ਵੀ ਵਧੀਆ ਹੋ ਸਕੇ। ਬੀਜ ਪਾ ਕੇ ਫਿਰ ਤਕਰੀਬਨ ਅੱਧੀ ਕੁ ਉਂਗਲ ਤੱਕ, ਅੰਦਾਜ਼ਾ ਦੋ ਸੂਤ, ਅਸੀਂ ਉੱਤੇ ਰੇਤਾ ਫਿਰ ਮਿੱਟੀ ਵਿਛਾ ਦਿੰਦੇ ਹਾਂ ਕਿ ਉਹ ਦਾਣੇ ਢੱਕੇ ਜਾ ਸਕਣ। ਫਿਰ ਹਲਕਾ ਜਿਹਾ ਸਪਰੇਅ ਪੰਪ ਉੱਤੇ ਲਾ ਕੇ ਪਾਣੀ ਉਹਨੂੰ ਨਮੀ ਜਿਹੀ ਦੇ ਦਿੰਦੇ ਹਾਂ। ਜਿਹੜਾ ਪਾਣੀ ਆ ਉਹ ਅਸੀਂ ਮਤਲਬ ਉਸਨੂੰ ਜ਼ਿਆਦਾ ਨਹੀਂ ਦੇਣਾ ਹੈਗਾ, ਸਿਰਫ ਇੰਨਾ ਕੁ ਦੇਣਾ ਹੈ ਕਿ ਤੇ ਉਹ ਮਤਲਬ ਸਿੱਲ੍ਹਾ ਜਿਹਾ ਰਹਿ ਸਕੇ। ਉਸ ਤੋਂ ਬਾਅਦ ਅਸੀਂ ਉਹਨੂੰ ਬੰਦ ਕਮਰੇ ਦੇ ਵਿੱਚ ਰੱਖ ਕੇ ਉੱਤੇ ਕੁਛ ਕੱਪੜਾ ਵਿਛਾ ਦਿੰਦੇ ਕਿ ਉਸਨੂੰ ਥੋੜ੍ਹੀ ਜਿਹੀ ਹੀਟ ਮਿਲ ਸਕੇ ਤਾਂ ਜੋ ਜਲਦੀ ਪੁੰਗਰ ਸਕੇ। ਕਣਕ ਦਾ ਬੀਜ ਆਪਾਂ ਬੀਜ ਦਿੱਤਾ ਹੈਗਾ। ਇਸ ਤੋਂ ਬਾਅਦ ਆਪਾਂ ਇਹਨਾਂ ਨੂੰ ਕਮਰੇ ਦੇ ਵਿੱਚ ਰੱਖ ਦੇਵਾਂਗੇ। ਆ ਜਾਓ, ਇਸ ਤਰ੍ਹਾਂ ਅਸੀਂ ਲਾ ਲਾ ਕਮਰੇ 'ਚ ਰੱਖ ਦਿੰਦੇ, ਉਹਨਾਂ ਉੱਤੇ ਹਜੇ ਮਿੱਟੀ ਥੋੜ੍ਹੀ ਪੈਣੀ ਹੈਗੀ ਆ। ਹਾਂਜੀ, ਅਤੇ ਜਦ ਇਸ ਤੋਂ ਬਾਅਦ ਇਹਨਾਂ ਉੱਤੇ ਸਾਰਿਆਂ ਉੱਤੇ ਮਿੱਟੀ ਪਾ ਦਿੱਤੀ ਜਾਊਗੀ ਅਤੇ ਅਸੀਂ ਇਸ ਤਰ੍ਹਾਂ ਕੱਪੜੇ ਦੇ ਨਾਲ ਜਾਂ ਬੋਰੀ ਦੇ ਨਾਲ ਕੋਈ ਵੀ ਹੈਗਾ ਇਸ ਤਰ੍ਹਾਂ ਇਹਨੂੰ ਢੱਕ ਦਿਆਂਗੇ ਤਾਂ ਕਿ ਇਹਨੂੰ ਹਲਕੀ ਜਿਹੀ ਹੀਟ ਮਿਲ ਸਕੇ ਪੁੰਗਰਨ ਵਿੱਚ ਇਹਨੂੰ ਹੀਟ ਮਿਲ ਤਾਂ ਵੈਸੇ ਬਿਲਕੁਲ ਬਿਲਕੁਲ ਇਹੀ ਹੈ ਜੀ।
ਢੱਕਣ ਦਾ ਕਾਰਨ ਸਿਰਫ ਇਹ ਨਹੀਂ ਹੈ ਕਿ ਇਹਨੂੰ ਹੀਟ ਦੇਣੀ, ਟੈਂਪਰੇਚਰ
ਔਰ ਇੱਕ ਇਸ ਤਰ੍ਹਾਂ ਵੀ ਆ, ਕਈ ਵਾਰ ਕੋਈ ਚੂਹੇ ਜਾਂ ਇਹਦੇ ਬੀਜ ਬੂਜ ਨਾ ਚੁੱਕ ਸਕਣ, ਵਿੱਚੋਂ ਕੱਢ ਸਕਣ, ਦੋ ਦੋਨੋਂ ਕਾਰਨ ਹੈਗੇ ਆ। ਤਿੰਨਾਂ ਦਿਨਾਂ ਬਾਅਦ ਹੋਈ ਆ, ਉਹ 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 ਵੀ ਹੈ ਜੀ, ਉਹ ਥੱਲੇ।
ਆ ਪਿੱਛੇ ਹੈਗੀ ਜਿਹੜੀ ਪਈ ਹੋਈ।
ਹਾਂਜੀ, ਅਤੇ ਇਹ ਹੈਗੀ ਆ ਚਾਰ ਦਿਨ ਦੀ, ਉਹ ਪੰਜ ਦਿਨ ਦੀ। ਇਹ ਹਰ ਦਿਨ ਬਾਅਦ ਇੱਕ ਇੱਕ ਇੰਚ ਵੱਧਦੀ ਰਹਿੰਦੀ ਹੈਗੀ ਆ।
ਹਰ ਦਿਨ ਬਾਅਦ ਇੱਕ ਇੰਚ ਵੱਧਦੀ ਹੈ ਜੀ। ਹਾਂਜੀ।
ਇੱਕ ਟਰੇ ਦੇ ਵਿੱਚੋਂ ਤੁਸੀਂ ਕਿੰਨੇ ਗਲਾਸ ਜੂਸ ਤੇ ਕੱਢਦੇ ਹੋ?
ਅਸੀਂ ਇਹਦੇ 'ਚੋਂ ਗਲਾਸ ਨਹੀਂ ਜੀ, ਇਹਦੇ ਵਿੱਚੋਂ ਅਸੀਂ ਮਤਲਬ ਜਿਵੇਂ ਜਿਵੇਂ ਅਸੀਂ ਇਹਨੂੰ ਕੱਟ ਕੇ ਕੁੱਟੀ ਜਾਂਦੇ ਹੈਗੇ ਹਾਂ, ਉਸ ਤੋਂ ਬਾਅਦ ਅਸੀਂ ਅਲੱਗ ਇੱਕ ਜਗ੍ਹਾ ਮਤਲਬ ਇਕੱਠਾ ਕਰੀ ਜਾਂਦੇ। ਅਸੀਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਉਹਨੂੰ ਸਰਵ ਕਰ ਮਤਲਬ ਦੇ ਦੇਣਾ ਹੈਗਾ ਗਾ। ਕਿਸੇ ਨੂੰ ਦਸ ਐਮ ਐਲ, ਕਿਸੇ ਨੂੰ ਪੰਦਰਾਂ ਐਮ ਐਲ, ਕਿਸੇ ਨੂੰ ਵੀਹ ਐਮ ਐਲ।
ਕੋਈ ਖਾਸ ਕਿਸਮ ਦਾ ਭਾਂਡਾ ਜਿਹਦੇ ਵਿੱਚ ਤੁਸੀਂ ਇਹਨੂੰ ਰੱਖਦੇ ਹੋ?
ਤਾਂਬੇ ਦਾ ਜੀ ਸਾਡੇ ਕੋਲ ਜਿਹੜਾ ਜੱਗ ਹੈਗਾ, ਜਿਹਦੇ ਵਿੱਚ ਅਸੀਂ ਇਹਨੂੰ ਦਸ ਪੰਦਰਾਂ ਮਿੰਟ ਲਈ ਇਕੱਠਾ ਰੱਖਦੇ ਹਾਂ। ਜ਼ਿਆਦਾ ਸਮਾਂ ਤਾਂ ਇਹ ਤੋਂ ਬਾਅਦ ਰੱਖਦੇ ਨਹੀਂ ਹੈਗੇ। ਦਸ ਪੰਦਰਾਂ ਮਿੰਟ ਵੀ ਅਸੀਂ ਇਹਨੂੰ ਤਾਂਬੇ ਦੇ ਭਾਂਡੇ ਵਿੱਚ ਰੱਖਦੇ ਹੈਗੇ ਹਾਂ।
ਕੁੱਟਣ ਲਈ ਵੀ ਮੈਂ ਦੇਖਿਆ ਤੁਸੀਂ ਖਾਸ ਕਿਸਮ ਦੇ ਘੋਟਣੇ ਤੇ ਕੰਡੇ ਰੱਖੇ ਹੋਏ ਆ।
ਹਾਂਜੀ, ਉਹ ਨਾ ਅਸੀਂ ਪੱਥਰ ਦੇ ਕੁੰਡੇ ਆਰਡਰ 'ਤੇ ਮੰਗਵਾਏ ਸੀ, ਕਿਉਂਕਿ ਬਾਜ਼ਾਰ ਵਿੱਚ ਵੀ ਹੁਣ ਆਸਾਨੀ ਨਾਲ ਮਿਲਦੇ ਨਹੀਂ ਹੈਗੇ। ਉਹਦਾ ਜ਼ਿਆਦਾ ਰਿਜ਼ਲਟ ਵਧੀਆ ਕਰਕੇ ਸਾਨੂੰ ਫਿਰ ਆਰਡਰ 'ਤੇ ਮੰਗਵਾਉਣੇ ਪਏ ਹੈਗੇ ਕੁੰਡੇ। ਅਤੇ ਜਿਹੜਾ ਘੋਟਣਾ ਕੁੱਟਦੇ ਜਿਹਦੇ ਨਾਲ, ਉਹ ਨਿੰਮ ਦਾ ਹੈਗਾ ਜੀ।
ਕਿੰਨੇ ਦਿਨ ਦਾ ਜਿਹੜਾ ਵਾ ਉਹ ਬੀਜ ਪੁੰਗਰ ਕੇ ਬਾਅਦ ਵਿੱਚ ਤਿਆਰ ਹੁੰਦਾ?
ਤਕਰੀਬਨ ਅਸੀਂ ਨੌ ਜਾਂ ਦਸ ਦਿਨ ਦੇ ਵਿੱਚ ਅਸੀਂ ਉਸ ਨੂੰ ਕੱਟ ਲੈਂਦੇ ਹੈਗੇ ਹਾਂ। ਹਾਂਜੀ।
ਜੀ, ਨੌ ਦਸ ਦਿਨ ਦੇ ਵਿੱਚ ਕੱ ਤੋਂ ਬਾਅਦ ਕੱਟ ਕੇ ਉਹ ਦਵਾਈ ਲਈ ਤਿਆਰ ਹੈ।
ਹਾਂ, ਬਿਲਕੁਲ ਤਿਆਰ ਹੈ ਜੀ। ਹਾਂਜੀ ਹਾਂਜੀ।
ਉਸ ਤੋਂ ਮਗਰੋਂ ਫਿਰ ਉਹਨੂੰ ਕਿਵੇਂ ਮਤਲਬ ਅੱਗੇ ਉਹਦਾ ਜਿਹੜਾ ਵਾ ਉਹਦਾ ਜੂਸ ਕਿਵੇਂ ਤਿਆਰ ਕੀਤਾ ਜਾਂਦਾ ਹੈ?
ਉਸ ਤੋਂ ਮਗਰੋਂ ਜਿਵੇਂ ਟ ਜਿਸ ਟਰੇ ਦੇ ਵਿੱਚ ਅਸੀਂ ਮਤਲਬ ਬੀਜ ਬੀਜਿਆ, ਉਹ ਤਕਰੀਬਨ ਇੱਕ ਗਿੱਠ ਮਤਲਬ ਛੇ ਸੱਤ ਇੰਚ ਤੱਕ ਮਤਲਬ ਤਿਆਰ ਹੋ ਜਾਂਦਾ। ਉਸ ਨੂੰ ਅਸੀਂ ਤਕਰੀਬਨ ਟਰੇ ਦੇ ਬਰਾਬਰ ਤੋਂ ਕੱਟ ਲੈਂਦੇ ਹੈਗੇ ਹਾਂ ਅਤੇ ਉਸ ਤੋਂ ਬਾਅਦ ਉਹਦੇ ਕੈਂਚੀ ਨਾਲ ਛੋਟੇ ਛੋਟੇ ਟੁਕੜੇ ਕਰ ਲੈਂਦੇ ਹੈਗੇ ਹਾਂ। ਕੱਟ ਕੇ ਪਹਿਲਾਂ ਧੋਂਦੇ ਹੈਗੇ ਹਾਂ ਵੀ ਤਾਂ ਕਿ ਜੋ ਮਿੱਟੀ, ਕੋਈ ਮੱਛਰ, ਕੋਈ ਕੋਈ ਵੀ ਚੀਜ਼ ਕੋਈ ਇਹੋ ਜਿਹੀ ਲੱਗੀ ਹੋਈ ਹੈ, ਉਹ ਸਾਫ਼ ਹੋ ਸਕੇ। ਸਾਫ਼ ਹੋਣ ਤੋਂ ਬਾਅਦ ਫਿਰ ਅਸੀਂ ਉਸ ਨੂੰ ਮਤਲਬ ਕੈਂਚੀਆਂ ਨਾਲ ਟੁਕੜੇ ਕਰ ਲੈਂਦੇ ਹਾਂ, ਤਾਂ ਕਿ ਜੋ ਕੁੰਡੇ ਵਿੱਚ ਪਾ ਕੇ ਘੋਟਣੇ ਨਾਲ ਕੁੱਟਦੇ ਹਾਂ ਕਿ ਆਸਾਨੀ ਨਾਲ ਕੁੱਟਿਆ ਜਾ ਸਕੇ। ਜਿਸ ਤਰ੍ਹਾਂ ਆਪਾਂ ਚਟਨੀ ਮਤਲਬ ਘਰਾਂ ਵਿੱਚ ਕੁੱਟਦੇ ਹਾਂ, ਬਿਲਕੁਲ ਮੁਲਾਇਮ ਬਣਾ ਲੈਣਾ ਹੈਗਾ ਉਸਨੂੰ।
ਕੁਛ ਹੋਰ ਵੀ ਇਹਦੇ ਵਿੱਚ ਮਿਕਸ ਕਰਦੇ ਹੋ ਜਾਂ ਇਹੋ ਹੀ?
ਨਹੀਂ, ਬਿਲਕੁਲ ਨਹੀਂ। ਉਸ ਦੇ ਵਿੱਚ ਅਸੀਂ ਕੁਝ ਵੀ ਨਹੀਂ ਪਾਉਂਦੇ, ਨਾ ਪਾਣੀ, ਬਿਲਕੁਲ ਜੋ ਮਤਲਬ ਆਪਣੇ ਕਣਕ ਬੀਜੀ ਹੋਈ ਹੈ, ਇਹ ਔਰਗੈਨਿਕ ਕਣਕ ਦਾ ਬੀਜ ਹੁੰਦਾ, ਉਸ ਤੋਂ ਜੋ ਤਿਆਰ ਹੁੰਦਾ, ਉਸ ਨੂੰ ਕੱਟ ਕੇ ਅਤੇ ਕੁੰਡੇ ਦੇ ਵਿੱਚ ਅਸੀਂ ਮਤਲਬ ਇਹਨੂੰ ਕੁੱਟ ਕੇ ਅਤੇ ਉਹਨੂੰ ਜਦੋਂ ਚਟਨੀ ਜਿਹੀ ਬਣ ਜਾਂਦੀ ਆ, ਹੱਥਾਂ 'ਤੇ ਇੱਕ ਦਸਤਾਨੇ ਜੇ ਅਸੀਂ ਮਤਲਬ ਪਸ਼ੂਆਂ ਵਾਲੇ ਡਾਕਟਰਾਂ ਤੋਂ ਲਏ ਹੋਏ ਹੈਗੇ ਆ, ਉਹ ਚੜ੍ਹਾ ਲੈਂਦੇ ਹੈਗੇ, ਤਾਂ ਜੋ ਮਤਲਬ ਕੋਈ ਮਤਲਬ ਆਪਣਾ ਜੋ ਹੱਥਾਂ ਦੇ ਕੋਈ ਤੱਤ ਵਗੈਰਾ ਉਹਦੇ ਵਿੱਚ ਨਾ ਜਾ ਸਕਣ। ਅਤੇ ਉਹ ਫਿਰ ਜੋ ਉਹਨੂੰ ਚੰਗੀ ਤਰ੍ਹਾਂ ਮਤਲਬ ਘੁੱਟ ਕੇ ਉਹਦੇ ਵਿੱਚੋਂ ਜੋ ਰਸ ਨਿਕਲਦਾ ਹੈਗਾ ਹੈਗਾ ਉਹ ਅਸੀਂ ਮਤਲਬ ਪਿਆਉਂਦੇ ਹੈਗੇ।
ਮਤਲਬ ਇਹ ਤੁਸੀਂ ਸਾਰਾ ਕੁਛ ਹੱਥ ਨਾਲ ਹੀ ਤਿਆਰ ਕਰਦੇ ਹੋ, ਮਸ਼ੀਨ ਦਾ ਕੋਈ ਵਰਤੋਂ ਨਹੀਂ,
ਬਿਲਕੁਲ ਜੀ, ਨਹੀਂ ਕੋਈ ਮਸ਼ੀਨ ਦਾ ਇਹਦੇ 'ਚ ਕੋਈ ਰੋਲ ਨਹੀਂ, ਬਿਲਕੁਲ ਹੱਥ ਨਾਲ ਹੀ ਕਰਦੇ।
ਕੋਈ ਜੂਸਰ ਜਾਂ ਗ੍ਰਾਈਂਡਰ ਵਗੈਰਾ ਦੀ?
ਨਹੀਂ ਜੀ, ਵੈਸੇ ਸਾਨੂੰ ਸਲਾਹਾਂ ਕਈਆਂ ਨੇ ਦਿੱਤੀਆਂ ਸੀਗੀਆਂ ਕਿ ਜੂਸਰ ਤੁਸੀਂ ਲਿਆਓ, ਆਸਾਨੀ ਨਾਲ ਕੰਮ ਹੋ ਸਕਦਾ ਹੈਗਾ। ਪਰ ਜਦੋਂ ਇਹਨਾਂ ਤੋਂ ਇਹ ਪੁੱਛਿਆ ਗਿਆ ਵੀ ਨਤੀਜੇ ਕਿਹਦੇ ਬਿਹਤਰ ਹੈਗੇ, ਉਹ ਕਹਿੰਦੇ ਨਤੀਜੇ ਤਾਂ ਇਹਦੇ ਬਿਹਤਰ, ਪਰ ਉਹਦੇ ਨਾਲ ਆਸਾਨੀ ਕੰਮ ਹੋ ਜਾਂਦਾ। ਫਿਰ ਤਾਂ ਸਾਨੂੰ ਇਹ ਲੱਗਿਆ ਕਿ ਉਹੀ ਗੱਲ ਲੰਗਰਾਂ ਵਾਲੀ ਆ ਗਈ ਵੀ ਮੈਂ ਪਕੌੜਿਆਂ ਦਾ ਲਾ ਦਿੰਦਾ, ਮੈਂ ਇਸ ਤਰ੍ਹਾਂ ਲਾ ਵਡਿਆਈ, ਮਤਲਬ ਜਲਦੀ ਜਲਦੀ ਵਾਲਾ ਕੰਮ। ਸਾਨੂੰ ਇਹ ਲੱਗਿਆ ਚਾਹੇ ਟਾਈਮ ਲੱਗ ਜਾਵੇ, ਚਾਹੇ ਇਹਦੇ ਵਿੱਚ ਖਰਚ ਜ਼ਿਆਦਾ ਆ ਜਾਵੇ, ਪਰ ਜੋ ਚੀਜ਼ ਮਤਲਬ ਮਰੀਜ਼ ਨੂੰ ਆਰਾਮ ਦੇ ਸਕਦੀ ਆ, ਰਿਜ਼ਲਟ ਦੇ ਰਹੀ ਆ, ਅਸੀਂ ਉਹੀ ਕਰਾਂਗੇ।
ਰਿਜ਼ਲਟ ਦੇ ਰਹੀ ਹੈ। ਕਿਸ ਕਿਸ ਤਰ੍ਹਾਂ ਦੇ ਮਰੀਜ਼ ਜਿਹੜੇ ਆ ਉਹ ਇਹਦਾ ਸੇਵਨ ਕਰਦੇ ਤੁਹਾਡੇ ਕੋਲੋਂ?
ਸਾਡਾ ਵਿਸ਼ਵਾਸ ਵੀ ਅਤੇ ਜੋ ਮਤਲਬ ਮਾਹਰਾਂ ਦੀ ਹੈਗੇ ਆ, ਮਤਲਬ ਰਿਸਰਚ ਕੀਤੀ ਹੋਈ ਵੀ, ਖੋਜ ਕੀਤੀ ਹੋਈ ਵੀ, ਉਹਨਾਂ ਮੁਤਾਬਕ ਕੈਂਸਰ ਤੱਕ ਦੇ ਰੋਗ ਜਿਹੜੇ ਹੈਗੇ ਆ ਠੀਕ ਹੋ ਜਾਣੇ, ਕਿਉਂਕਿ ਹੁਣ ਤੱਕ ਜੋ ਅਸੀਂ ਗਲਤ ਖੁਰਾਕਾਂ ਖਾਧੀਆਂ, ਗਲਤ ਮੈਡੀਸਨ ਦਵਾਈਆਂ ਵਗੈਰਾ ਲੈ ਕੇ ਜੋ ਜਾਂ ਕੁਝ ਵੀ ਅੰਦਰ ਜੋ ਸਰੀਰ ਦੇ ਗਿਆ ਹੈਗਾ, ਇਹ ਉਸ ਨੂੰ ਨੱਬੇ ਦਿਨਾਂ ਦੇ ਵਿੱਚ ਸਾਰੇ ਵਿਸ਼ੀਲੇ ਤੱਤ ਬਾਹਰ ਕੱਢ ਮਾਰੂਗਾ ਔਰ ਸਰੀਰ ਨੂੰ ਇੱਕ ਨਰੋਇਆ ਮਤਲਬ ਹਲਕਾ ਫੁਲਕਾ ਇੱਕ ਰਿਸ਼ਟ ਪੁਸ਼ਟ ਵਧੀਆ ਬਣਾ ਸਕਦਾ ਹੈ।
ਅਤੇ ਸਭ ਦੇ ਲਈ ਇੱਕ ਹੀ ਆ, ਕੋਈ ਇਸ ਲਈ ਨਹੀਂ ਵੀ ਕੋਈ ਥੋੜ੍ਹਾ ਬਿਮਾਰ ਹੈ ਉਸਨੂੰ ਥੋੜ੍ਹੇ ਦਿਨ ਹੀ ਜ਼ਰੂਰਤ ਹੈ। ਅਸੀਂ ਇੱਕ ਮਤਲਬ ਤਿੰਨ ਕੁ ਮਹੀਨੇ ਦਾ ਮੰਨ ਕੇ ਚੱਲੇ ਹੋਏ ਹਾਂ, ਕਿਉਂਕਿ ਤਿੰਨ ਮਹੀਨੇ ਤੱਕ ਦਾ ਕੈਂਸਰ ਦਾ ਵੀ ਠੀਕ ਹੋ ਸਕਦਾ ਹੈ।
ਸਿੰਘ ਸਾਹਿਬ, ਅਖੀਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ?
ਅਸੀਂ ਸੁਨੇਹਾ ਤਾਂ ਇਹੀ ਦੇਣਾ ਚਾਹੁੰਦੇ ਹਾਂ ਕਿ ਲੋਕ ਘਰ ਘਰ ਮਤਲਬ ਬੀਜਣ। ਬਾਕੀ ਸਾਡੇ ਲਈ ਸੇਵਾ ਖੁੱਲ੍ਹੀ ਹੈਗੀ ਹੈ, ਫਰੀ ਹੈਗੀ ਆ, ਅਤੇ ਅਸੀਂ ਇਸ ਵਿੱਚ ਮਤਲਬ ਕਿਸੇ ਨੂੰ ਸਹਿਯੋਗ ਲਈ ਨਹੀਂ ਕਹਿੰਦੇ ਹੈਗੇ, ਪਰ ਚਾਹੁੰਦੇ ਹੈਗੇ ਆ, ਪਰ ਇਸ ਤਰ੍ਹਾਂ ਮਜਬੂਰ ਨਹੀਂ ਕਰਦੇ ਕਿ ਅਸੀਂ ਕਹਿੰਦੇ ਪੀਣ ਆਓ, ਤੁਸੀਂ ਤੰਦਰੁਸਤ ਹੋਵੋ। ਸਾਡਾ ਮੁੱਖ ਮਕਸਦ ਹੈ ਮਨੁੱਖਤਾ ਦੀ ਸੇਵਾ। ਤੁਸੀਂ ਆਓ, ਜੇ ਤੁਹਾਡਾ ਮਨ ਕਰਦਾ ਹੈ ਕਿ ਅਸੀਂ ਠੀਕ ਹੋ ਰਹੇ ਹਾਂ, ਇਹੀ ਪੈਸਾ ਅਸੀਂ ਹਸਪਤਾਲਾਂ 'ਚ ਵੀ ਦੇ ਸਕਦੇ ਸੀ, ਕਿਉਂ ਨਾ ਇਸ ਭਲੇ ਕਾਰਜ ਵਿੱਚ ਦਿੱਤਾ ਜਾ ਸਕੇ ਤਾਂ ਕਿ ਹੋਰਾਂ ਦਾ ਭਲਾ ਹੋ ਸਕੇ, ਤਾਂ ਤੁਸੀਂ ਸਹਿਯੋਗ ਜ਼ਰੂਰ ਕਰੋ।
ਤੁਹਾਨੂੰ ਸੰਪਰਕ ਕਰਨ ਲਈ ਜਾਂ ਤੁਹਾਡਾ ਐਡਰੈਸ ਦੇ ਲਈ ਤੁਸੀਂ ਇੱਕ ਵਾਰ ਆਪ ਸੰਗਤਾਂ ਨੂੰ ਖੁਦ ਆਪਣੇ ਮੂੰਹ ਦੱਸ ਦਿਓ, ਤੁਹਾਡਾ ਫੋਨ ਨੰਬਰ ਜਾਂ ਤੁਹਾਡੇ ਘਰ ਦਾ ਐਡਰੈਸ।
ਠੀਕ ਹੈ। ਸਾਡਾ ਪਿੰਡ ਦੌਧਰ ਹੈ ਜੀ, ਜ਼ਿਲ੍ਹਾ ਮੋਗੇ ਦੇ ਵਿੱਚ ਹੈ। ਸਾਡਾ ਜੋ ਪਿੰਡ ਹੈ ਉਹ ਜੱਸੋ ਪੱਤੀ ਦੇ ਵਿੱਚ ਹੈ ਔਰ ਮੇਰਾ ਨਾਮ ਕੁਲਦੀਪ ਸਿੰਘ ਹੈ ਔਰ ਫੋਨ ਨੰਬਰ ਬਾਹਠ ਤਿੰਨ ਸੌ ਬਾਨਵੇਂ ਬਾਹਠ ਪੰਜ ਸੌ ਨੜਿਨਵੇਂ।
ਦਸਵੰਧ ਕੱਢਣ ਦਾ ਜੋ ਹੁਕਮ ਗੁਰੂ ਸਾਹਿਬ ਨੇ ਸਾਨੂੰ ਦਿੱਤਾ ਸੀ, ਜੇ ਸਾਡਾ ਦਸਵੰਧ ਸਹੀ ਜਗ੍ਹਾ 'ਤੇ ਲੱਗਣਾ ਸ਼ੁਰੂ ਹੋ ਜਾਵੇ ਤਾਂ ਸ਼ਾਇਦ ਘਰ ਘਰ ਅੰਦਰ ਬਿਮਾਰੀਆਂ ਦੀ ਜਗ੍ਹਾ ਤੰਦਰੁਸਤੀਆਂ ਵਸਣ। ਸਾਨੂੰ ਸਾਡੇ ਜੇ ਦਸਵੰਧ ਦਾ ਸਹੀ ਟਰੈਕ ਪਤਾ ਲੱਗ ਜੇ ਕਿਸ ਸਾਈਡ ਨੂੰ ਜਾਣਾ ਹੈ, ਤਾਂ ਅਸੀਂ ਸਾਰੇ ਪੰਜਾਬ ਨੂੰ ਖੁਸ਼ਹਾਲ ਕਰ ਸਕਦੇ ਹਾਂ, ਤੰਦਰੁਸਤ ਕਰ ਸਕਦੇ ਹਾਂ। ਲੋੜ ਹੈ ਅੱਜ ਉਹਨਾਂ ਦਾਨੀ ਵੀਰਾਂ ਦੀ ਅੱਗੇ ਆਉਣ ਦੀ, ਜੋ ਦਾਨ ਦੇ ਨਾਂ 'ਤੇ, ਦਸਵੰਧ ਦੇ ਨਾਮ 'ਤੇ ਬਹੁਤ ਕੁਛ ਦਾਨ 'ਤੇ ਕਰਦੇ ਨੇ, ਪਰ ਸ਼ਾਇਦ ਉਹ ਸਹੀ ਸੁਚਾਰੂ ਹੱਥਾਂ 'ਚ ਨਹੀਂ ਜਾ ਰਿਹਾ। ਇਹੋ ਜਿਹੇ ਥਾਵਾਂ 'ਤੇ ਲੋੜ ਹੈ ਉਹ ਦਾਨ ਦੀ, ਉਹ ਤਾਂ ਜੋ ਉਹ ਲੰਗਰ ਗੁਰੂ ਨਾਨਕ ਦਾ ਉਹ ਲੰਗਰ ਜਿਹੜਾ ਸਿਹਤ ਵੀ ਵੰਡੇ, ਇਹੋ ਜਿਹੇ ਵੀਰਾਂ ਦੀ ਸਪੋਰਟ ਕਰਨ ਦੀ ਅਤੇ ਇਹੋ ਜਿਹੀ ਛੋਟੀ ਛੋਟੀ ਫੌਜ ਨੂੰ ਉਤਸ਼ਾਹਿਤ ਕਰਨ ਦੀ। ਅਤੇ ਇਸ ਦੇ ਨਾਲ ਨਾਲ ਇਸ ਤੋਂ ਵੱਡਾ ਜ਼ਰੂਰੀ ਹੈ ਕਿ ਜ਼ਰੂਰੀ ਨਹੀਂ ਹੈ ਕਿ ਇੱਥੇ ਆ ਕੇ ਹੀ ਛਕੋ, ਤੁਸੀਂ ਘਰ ਘਰ ਅੰਦਰ ਵੀ ਇਹਨੂੰ ਤਿਆਰ ਕਰਕੇ ਆਪ ਵੀ ਆਪਣੀ ਸਿਹਤ ਨੂੰ ਜਿਹੜਾ ਵਾ ਖਜ਼ਾਨਾ ਜਿਹੜਾ ਭਰਪੂਰ ਕਰ ਸਕਦੇ ਆ।
ਅਤੇ ਅੰਤ ਵਿੱਚ ਮੈਂ ਤੁਹਾਡਾ ਸਰਵ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ,
ਆਪ ਜੀ ਨੇ ਸਾਡੇ ਸੁਨੇਹੇ ਨੂੰ ਹੋਰਾਂ ਲੋਕਾਂ ਤੱਕ ਪਹੁੰਚਾਉਣ ਲਈ ਬਹੁਤ ਅਨਮੁੱਲਾ ਸਮਾਂ ਕੱਢਿਆ। ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਸਿੰਘ ਸਾਹਿਬ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।